ਬੀਬੀ ਕੰਗਣਾ ਬਾਰੇ ਥੋੜ੍ਹੀ ਜਿਹੀ ਗੱਲਬਾਤ ਕਰ ਲਈਏ, ਕਿਉਂਕਿ ਉਹ ਅੱਜ ਕੱਲ੍ਹ ਬਹੁਤ ਗੱਲਾਂ ਬਾਤਾਂ ਕਰ ਰਹੇ ਨੇ। ਆਪਾਂ ਜਿਵੇਂ ਪਹਿਲਾਂ ਵੀ ਗੱਲ ਵੀ ਕੀਤੀ ਉਦਣ ਕਿ ਉਹ ਕੋਈ ਨਾ ਕੋਈ ਪਤਾ ਨਹੀਂ ਉਹਨਾਂ ਨੇ ਜਿਵੇਂ ਸਲਿੱਪ ਬਣਾਈ ਹੁੰਦੀ ਆ ਵੀ ਆਹ ਵਿਚਾਰ ਬੋਲਣਾ, ਫਿਰ 3 ਦਿਨਾਂ ਬਾਅਦ ਫਿਰ ਆਹ ਵਿਚਾਰ 'ਤੇ ਆਪਾਂ ਗੱਲਬਾਤ ਕਰਨੀ ਹੈ, ਇੱਥੋਂ ਜੇ ਛੇੜਨਾ ਲੋਕਾਂ ਨੂੰ। ਹੁਣ ਉਹ ਕਹਿ ਰਹੇ ਨੇ ਕਿ ਭਾਈ ਪੰਜਾਬ ਵਾਲੇ ਜਿਹੜੇ ਆ ਉਹ ਆਪ ਤੇ ਨਸ਼ੇੜੀ ਹੈ ਹੀ, ਉਹ ਸਾਡੇ ਵਾਲੇ ਪਾਸੇ ਵੀ ਇੱਧਰ ਨੂੰ ਵਗ ਰਹੇ ਆ। ਪਰ ਉਹ ਮਿੰਟੂ ਜੀ ਜਿਵੇਂ ਕਹਿੰਦੇ ਹੁੰਦੇ, ਜਿੱਦਾਂ ਦਾ ਐਕਸ਼ਨ ਹੁੰਦਾ ਉੱਦਾਂ ਦੇ ਰਿਐਕਸ਼ਨ ਵੀ ਹੋਣ ਲੱਗ ਜਾਂਦੇ ਆ, ਫਿਰ ਲੋਕ ਵੀ ਉੱਦਾਂ ਦਾ ਹੀ ਮੋੜਵੇਂ ਜਵਾਬ ਦੇਣ ਲੱਗ ਜਾਂਦੇ ਆ। ਕਿਵੇਂ ਦੇਖ ਰਹੇ ਹੋ ਇਸ ਸਾਰੀ ਚੀਜ਼ ਨੂੰ?
ਪਹਿਲੀ ਗੱਲ ਤੇ ਇਹ ਆ ਕਿ ਇਹ ਟੋਟਲੀ ਟਾਈਮ ਵੇਸਟ ਆ ਕੰਗਣਾ ਤੇ। ਇੱਕ ਅੱਧਾ ਮਿੰਟ ਮੇਰਾ ਲਵਾਉਣਾ ਤੇ ਮੈਂ ਕਹਿ ਲਓ ਆਵਾਜ਼ਾਰੀ ਜੇ ਨਾਲ ਲਾ ਦਿੰਨਾ ਹੈ, ਤੇ ਟਾਈਮ ਵੇਸਟ ਹੈ ਸੁਖਮ ਸਾਹਿਬ।
ਜੀ ਬਿਲਕੁਲ। ਉਹ ਇਹ ਹੈ ਕਿ ਆਪਾਂ ਇਹ ਮਸਲਾ ਸੁਲਝਾਵਾਂਗੇ, ਕੱਲ੍ਹ ਨੂੰ ਹੋਰ ਹੋ ਜਾਣਾ ਕੋਈ।
ਮੈਂ ਇਹ ਤੇ ਬੀਬੀ ਦੇਖੋ, ਪਹਿਲੀ ਗੱਲ ਹੈ ਮੈਂ ਕਿਉਂਕਿ ਸਤਿਕਾਰ ਨਹੀਂ ਛੱਡਦੇ, ਅੱਗੇ ਵੀ ਆਲੋਚਨਾ ਕੀਤੀ ਹੈ ਕੰਗਨਾ ਦੀ।
ਜੀ
ਆਪਾਂ ਹਮੇਸ਼ਾ ਇੱਕ ਮਿਆਰ ਰੱਖ ਕੇ ਗੱਲ ਕਰੀਦੀ ਆ।
ਬਿਲਕੁਲ ਜੀ, ਬਿਲਕੁਲ।
ਗਾਲਾਂ ਗੂਲਾਂ ਉਹ ਲੋਕ ਕੱਢਦੇ ਆ ਜਿਨ੍ਹਾਂ ਲੋਕਾਂ ਕੋਲ ਜਾਣਕਾਰੀ ਜਾਂ ਤਰਕ ਨਹੀਂ ਹੁੰਦੇ।
ਜੀ ਜੀ।
ਕੀ ਨਸ਼ਾ ਬਾਉਂਡਰੀ ਵੇਖਦਾ ਸਾਹਿਬ? ਜੇ ਨਸ਼ਾ ਬਾਉਂਡਰੀ ਵੇਖਦਾ ਹੈ ਤਾਂ ਫਿਰ ਉਹ ਦਿੱਲੀ 'ਚ ਕਿਉਂ ਆ, ਗੋਆ 'ਚ ਕਿਉਂ ਆ, ਬੰਬੇ 'ਚ ਕਿਉਂ ਆ? ਉੱਥੇ ਕੌਣ ਫੈਲਾ ਰਿਹਾ?
ਬਿਲਕੁਲ
11 ਮਈ ਦੀ ਗੱਲ ਆ, ਸਾਡੀ ਇੱਥੋਂ STF ਜਾਂਦੀ ਆ ਤੇ ਉਹ ਬੱਦੀ ਆ, ਜਿਹੜਾ ਕਿ ਕਈ ਥਾਵਾਂ ਤੇ ਕਹਿ ਲਓ ਬਦੀ ਦਾ ਕੇਂਦਰ ਵੀ ਬਣ ਜਾਂਦਾ।
ਜੀ ਜੀ।
ਸਰ 70 ਲੱਖ ਗੋਲੀ ਫੜੀ ਸੀ ਜਾ ਕੇ ਸਾਡੀ STF ਨੇ।
ਹੂੰ ਹੂੰ
5 ਸਟੇਟਾਂ 'ਚ ਕੌਮਾਂਤਰੀ ਗਰੋਹ ਸਪਲਾਈ ਕਰ ਰਿਹਾ ਸੀਗਾ ਇਹਨਾਂ ਦੀ।
ਜੀ।
725 ਕਿਲੋ ਟ੍ਰੈਮਾਡੋਲ, ਉੱਥੇ ਅੱਜ ਕੱਲ੍ਹ ਪੰਜਾਬ 'ਚ ਪੂਰੀ ਮਸ਼ਹੂਰ ਹੈ, ਉਹਦਾ ਪਾਊਡਰ ਫੜਿਆ ਸੀ 7 ਕੁਆਂਟਲ 25 ਕਿਲੋ।
ਹੂੰ ਬਿਲਕੁਲ ਜੀ, ਬਿਲਕੁਲ।
ਕੀ ਅਸੀਂ ਕਹਿ ਦਈਏ ਕਿ ਪਹਾੜੀਏ ਸਾਨੂੰ ਮਾਰ ਰਹੇ ਆ? ਸਾਡਾ ਆਪਣਾ ਸੰਕਟ ਹੈ ਸਾਹਿਬ,
ਸੰਕਟ ਹੈ, ਬਿਲਕੁਲ ਜੀ।
ਸੰਕਟ ਹੈ ਸਾਡਾ। ਤਾਂ ਅਸੀਂ ਕੀ ਕਹੀਏ ਕਿ ਸਾਰੇ ਪਹਾੜੀਏ ਜੀ ਉਹਨਾਂ ਕਰਕੇ ਬਰਬਾਦ ਹੋ ਰਹੇ?
ਹੂੰ
ਮੈਂ ਤੇ 2002 ਚ ਸੀ ਲੁਧਿਆਣੇ ਜੇਲ੍ਹ 'ਚ, ਉੱਥੋਂ ਹੁਸ਼ਿਆਰਪੁਰ ਦਾ ਇੱਕ ਬੰਦਾ ਸੀ, ਮਤਲਬ ਕਿ ਜੇ ਲੋੜ ਪਵੇ ਤੇ ਨਾਮ ਵੀ ਦੱਸ ਦੂੰ, ਤੇ ਉਹਦਾ ਸਾਰਾ ਸੁਲਫਾ ਸਲਫਾ ਆਉਂਦਾ ਹੀ ਉੱਥੋਂ ਕੁੱਲੂ ਵਾਲੀ ਸਾਈਡ ਤੋਂ ਸੀ, ਜੇਲ੍ਹ 'ਚ ਵੇਚਦਾ ਵੀ ਸੀ, ਪੈਸੇ ਵੀ ਕਮਾਉਂਦਾ ਸੀ।
ਜੀ। ਹੂੰ ਜੀ ਜੀ। ਹੂੰ
ਤਾਂ ਕੀ ਅਸੀਂ ਕਹੀਏ ਕਿ ਬਈ ਉਸ ਵੇਲੇ ਉੱਥੋਂ ਪਹਾੜੀਏ ਜਿਹੜੇ ਆ ਉਹ ਸਾਜ਼ਿਸ਼ਾਂ ਨੂੰ ਸਾਡੀਆਂ ਜੇਲ੍ਹਾਂ 'ਚ ਇਹ ਸਭ ਕੁਝ ਕਰਦੇ ਸੀ?
ਜੀ।
ਇਹ ਸਰ ਜਿੱਥੇ ਹੈ ਨਸ਼ਾ ਉੱਥੋਂ ਤੁਰਦਾ ਹੈ, ਜਿੱਥੇ ਪੈਸਾ ਹੈ ਉੱਥੇ ਵਿਕਦਾ, ਸਿੰਪਲ ਫੰਡ ਹੈ ਸਰ।
ਪੂਰੀ ਕਮਿਊਨਿਟੀ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ, ਬਿਲਕੁਲ ਜੀ। ਹੂੰ
ਅਫਗਾਨਿਸਤਾਨ 'ਚ ਮੰਨ ਲਓ, ਈਰਾਨ 'ਚ ਜਾਂ ਪਾਕਿਸਤਾਨ 'ਚ ਟਰਾਇੰਗੂਲਰ ਜਿਹੜੀ ਬਣ ਗਈ, ਉੱਥੋਂ ਕੁਝ ਲੋਕ ਕੱਢਦੇ ਆ, ਵਿਕਦਾ ਕਿੱਥੇ ਆ?
ਜੀ। ਹੂੰ
ਜਿੱਥੇ ਪੈਸਾ। ਸਮਰਿੱਧੀ ਕਿੱਥੇ ਸੀ? ਪੰਜਾਬ 'ਚ ਸਭ ਤੋਂ ਪਹਿਲਾਂ, ਇੰਡੀਆ 'ਚ।
ਜੀ ਜੀ ਜੀ।
ਤਾਂ ਪੰਜਾਬ ਉਹਦਾ ਸਭ ਤੋਂ ਪਹਿਲਾਂ ਸ਼ਿਕਾਰ ਹੋਇਆ। ਥੋੜਾ ਜਿਹਾ ਪੈਸਾ ਆਇਆ ਹਿਮਾਚਲੀਆਂ ਦੇ ਕੋਲ, ਹੁਣ ਹਿਮਾਚਲੀ ਵੀ ਤੁਰ ਪਏ।
ਹੂੰ ਹਿਮਾਚਲੀ ਹੋ ਗਏ, ਬਿਲਕੁਲ
ਦਿੱਲੀ ਬੰਬੇ 'ਚ ਵੀ ਆਇਆ ਪੈਸਾ, ਤਾਂ ਉਹ ਤੁਹਾਡੇ ਸਾਹਮਣੇ ਆ। ਉੱਥੇ ਮੈਥ ਚੱਲੀ ਜਾਂਦੀ ਆ, ਉੱਥੇ ਕੋਕੀਨ ਚੱਲੀ ਜਾਂਦੀ ਆ, ਮਿਆਉ ਮਿਆਉ ਚੱਲੀ ਜਾਂਦੀ ਆ, ਫੈਂਟਾਨਿਲ ਚੱਲੀ ਜਾਂਦੀ ਹੁਣ ਤੇ ਉਹ ਸਾਰਾ ਉਹ ਕੌਣ ਵੇਚ ਰਿਹਾ ਬਈ?
ਜੀ। ਹੂੰ
ਸੋ ਇਸ ਬੀਬੀ ਨੂੰ ਅਕਲ ਹੀ ਹੈ ਨਹੀਂ ਸਰ।
ਲੋੜ ਘਾਟ ਦੀ ਮਾਂ ਵਾਲਾ ਕੰਮ, ਜਿਹਨੂੰ ਲੋੜ ਹੈ ਜੀ ਉਹਨੇ ਤਾਂ ਕਿਤੋਂ ਨਾ ਕਿਤੋਂ ਲੱਭ ਹੀ ਲੈਣੀ ਚੀਜ਼ ਹੈ ਨਾ।
ਨਹੀਂ, ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਨਾ ਕਿ ਜਿਹੜਾ ਹੁਣ ਇਹ ਕਹਿੰਦੀ ਆ ਬੀਬੀ, ਇਹ ਚਿੱਟਾ ਆਉਂਦੇ ਜੀ, ਸ਼ਰਾਬ ਆਉਂਦੇ, ਸ਼ਰਾਬ ਲੀਗਲਾਈਜ਼ ਹੈ ਸਰ।
ਹੂੰ
ਜਦੋਂ ਤੁਹਾਡੇ ਇੱਥੇ ਘੁੰਮਣ ਆਉਂਦੇ ਆ, ਇਸ ਬੀਬੀ ਨੂੰ ਬੰਦਾ ਪੁੱਛੇ ਕਿ ਤੁਹਾਡੇ ਹਿਮਾਚਲ ਦੀ ਇਹ ਹਾਲਤ ਹੈ ਕਿ ਟਾਇਲਟ ਟੈਕਸ ਲੱਗਾ ਅੱਜ,
ਹੂੰ
ਜਿੰਨੀਆਂ ਘਰ 'ਚ ਟਾਇਲਟ ਸੀਟਾਂ ਉਹਦੇ ਤੇ 100 ਰੁਪਏ ਟੈਕਸ।
ਜੀ
ਕਿਉਂ? ਕਿਉਂਕਿ ਉਹਨਾਂ ਕੋਲ ਤਨਖਾਹ ਦੇਣ ਜੋਗੇ ਪੈਸੇ ਨਹੀਂ। ਪੈਸਾ ਆਉਂਦਾ ਟੂਰਿਜ਼ਮ ਤੋਂ।
ਜੀ
ਟੂਰਿਜ਼ਮ, ਤੁਸੀਂ ਆਪਦੇ ਸ਼ਰਾਬ ਤੇ ਉੱਥੇ ਠੇਕੇ ਬੰਦ ਕਰ ਦਿਓ,
ਬਿਲਕੁਲ।
ਤੁਹਾਡੇ ਰੇਟ ਤੇ ਉੱਥੇ ਚੰਡੀਗੜ੍ਹ ਨਾਲੋਂ ਜ਼ਿਆਦੇ ਨੇ।
ਹੂੰ
ਇਧਰੋਂ ਸਾਡੇ ਬੰਦੇ ਜਾਂਦੇ, ਉਹ ਪਹਾੜ ਵੇਖ ਵੇਖ ਕੇ ਖੁਸ਼ੀ ਚ ਪੀਤੀ ਜਾਂਦੇ ਨੇ ਤੇ ਉਹ ਪੈਸੇ ਤੁਹਾਨੂੰ ਦਿੱਤੀ ਜਾਂਦੇ ਨੇ।
ਸਹੀ ਗੱਲ ਜੀ,
ਸ਼ਰਾਬ ਲੀਗਲਾਈਜ਼ ਹੈ ਮੈਡਮ।
ਬਿਲਕੁਲ।
ਚਿੱਟਾ ਵਾਲਾ ਜਿਹੜਾ ਸਾਡਾ ਸਭ ਤੋਂ ਵੱਡਾ ਡਰੱਗ ਰੈਕੇਟ ਫੜਿਆ ਗਿਆ ਸੀਗਾ 2012 ਚ, ਉਹਦੇ ਤਾਰ ਵੀ ਤੁਹਾਡੇ ਹਿਮਾਚਲ ਦੇ ਸ਼ਹਿਰ 'ਚ ਜੁੜਦੇ ਸਨ ਕਿ ਉੱਥੇ ਲੈਬ ਲੱਗੀ ਹੋਈ ਸੀ।
ਹੂੰ ਬਿਲਕੁਲ।
ਤਾਂ ਅਸੀਂ ਕੀ ਕਹੀਏ? ਤਾਂ ਮਤਲਬ ਕਿ ਫਜ਼ੂਲ ਦੀਆਂ ਗੱਲਾਂ ਨੇ, ਤੇ ਇਹਨੂੰ ਗਾਲਾਂ ਗੂਲਾਂ ਕੱਢਣ ਵਾਲਿਆਂ ਨੂੰ ਵੀ ਆਪਾਂ ਬੇਨਤੀ ਕਰ ਸਕਦੇ ਕਿ ਤੁਹਾਡੇ ਕੋਲ ਤਰਕ ਹੋਣੇ ਚਾਹੀਦੇ ਆ।
ਜੀ ਜੀ ਜੀ।
ਇਹਨੇ ਨਾਂ ਤੇ ਲਿਆ ਹੀ ਨਹੀਂ ਪੰਜਾਬ ਵਾਲੇ।
ਹੂੰ ਆਪਣੀ ਮਰਿਆਦਾ ਨਾ ਛੱਡੋ।
ਇੱਕ ਅੱਗੇ ਸਟੇਟ ਕਿਹਾ, ਇੱਕ ਪਿੱਛੇ। ਜਿਹੜਾ ਪਿੱਛੇ ਕਿਹਾ ਉਹ ਜੰਮੂ ਕਸ਼ਮੀਰ ਜਿੱਥੇ ਮੁਸਲਮ ਬਹੁਲਤਾ ਹੈ, ਇਹ ਅੱਗੇ ਵਾਲਾ ਜਿਹਨੂੰ ਕਹਿ ਦਿੱਤਾ ਕਿ ਜਿਹੜਾ ਮਰਜ਼ੀ ਕਰ ਲਓ, ਇੱਕ ਸਿੱਖ ਬਹੁਲਤਾ, ਇੱਕ ਮੁਸਲਮਾਨ ਬਹੁਲਤਾ।
ਜੀ ਜੀ। ਹਾਂਜੀ ਹਾਂਜੀ, ਮੁਸਲਿਮ ਬਹੁਤ, ਬਿਲਕੁਲ।
ਦੋਨਾਂ ਪ੍ਰਤੀ ਇਹਦੀ ਨਫ਼ਰਤ ਹੈ ਸਰ, ਦੋਨਾਂ ਸਟੇਟਾਂ ਪ੍ਰਤੀ ਇਹਦੀ ਨਫ਼ਰਤ ਹੈ।
ਹੂੰ ਜੀ
ਪਰ ਹਿਮਾਚਲ ਦਾ ਬਹੁਤ ਵੱਡਾ ਹਿੱਸਾ ਤੇ ਪੰਜਾਬ ਦਾ ਹਿੱਸਾ ਹੁੰਦਾ ਸੀ ਕਦੇ, ਤੋ ਇਹਨੂੰ ਕੁਝ ਵੀ ਪਤਾ ਨਹੀਂ ਹੈ ਸਾਹਿਬ, ਇਹਨੂੰ
ਬਿਲਕੁਲ। ਉਹ ਬਿਨਾਂ ਸਿਰ ਪੈਰ ਤੋਂ ਗੱਲਬਾਤ ਛੇੜ ਦਿੰਦੀ ਹੈ ਬਸ ਉਹ ਤੋਂ ਬਾਅਦ।
ਕਿਸ ਹਾਲ 'ਚ ਰਹਿੰਦੇ ਆ ਤੈਨੂੰ ਕੁਝ ਵੀ ਪਤਾ ਨਹੀਂ।
ਹਾਂ ਬਿਲਕੁਲ।
ਤੋ ਪੂਰੇ ਭਾਰਤ ਨੂੰ ਦੇਖੋ, ਪੂਰਾ ਭਾਰਤ ਹੀ ਉੜਤਾ ਭਾਰਤ ਬਣ ਰਿਹਾ ਹੈ।
ਹੂੰ
ਕੋਈ ਇੱਕ ਸ਼ਹਿਰ ਦੀ ਜਾਂ ਇੱਕ ਸਟੇਟ ਦੀ ਸਮੱਸਿਆ ਨਹੀਂ।
ਜੀ ਬਿਲਕੁਲ।
ਅਸੀਂ ਕਿਹਦੀ ਮਾਂ ਨੂੰ ਮਾਸੀ ਕਹੀਏ ਕਿ ਜਦੋਂ ਚਿੱਟਾ ਅਸੀਂ ਜਮਾਂਦਰੂ ਲਾਉਂਦੇ ਸੀ ਕਿ ਚਿੱਟਾ ਜਮਾਂਦਰੂ ਵਿਕਦਾ ਸੀਗਾ ਸਾਡੇ ਇੱਥੇ।
ਹੂੰ ਜੀ ਹੂੰ
ਜਦੋਂ ਮਤਲਬ ਕਿ 2010 ਤੋਂ ਬਾਅਦ ਇਹ ਵਧਿਆ, ਅਸੀਂ ਕਿਹਦੀ ਮਾਂ ਨੂੰ ਮਾਸੀ ਕਹੀਏ ਵੀ ਸਾਨੂੰ ਫਲਾਣੀ ਸਟੇਟ ਨੇ ਮਾਰਿਆ।
ਜੀ ਬਿਲਕੁਲ ਬਿਲਕੁਲ
ਹੁਣ ਹਰਿਆਣੇ ਵਾਲੇ ਦੇਖ ਲਓ, ਹਰਿਆਣੇ 'ਚ ਵੀ ਕਿੰਨਾ ਵੱਧ ਗਿਆ।
ਬਿਲਕੁਲ, ਸਾਰੇ ਪਾਸੇ ਵਧ ਰਿਹਾ ਜੀ।
ਇਹ ਇਹੀ ਹੈ ਸਰ, ਜਿੱਥੇ ਪੈਸਾ ਹੋਏਗਾ, ਐਲੀਟ ਕਲਾਸ ਹੋਏਗੀ, ਇਹ ਨਸ਼ਾ ਉੱਥੇ ਜਾਂਦਾ ਹੀ ਜਾਂਦਾ ਹੈ ਸਾਹਿਬ।
ਹੂੰ
ਇਹ ਆਪਾਂ ਨੂੰ ਸਮਝਣਾ ਪਵੇਗਾ।
ਜੀ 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 ਬਿਲਕੁਲ।
ਸੋ ਇਹ ਤੇ ਅੱਠ ਅੱਠ ਮਾਰੀ ਜਾਂਦੀ ਹੈ।
ਹੂੰ
ਮੈਂ ਇੱਕ ਮਿੰਟ ਕਿਹਾ ਸੀ, ਮੈਂ ਤੇ ਜ਼ਿਆਦਾ ਹੀ ਟਾਈਮ ਲਾਤਾ ਵੈਸੇ।
ਚਲੋ ਉਹਦੇ ਬਹਾਨੇ ਹੋਰ ਜਾਣਕਾਰੀਆਂ ਸਾਨੂੰ ਜਿਹੜੀਆਂ ਮਿਲ ਜਾਂਦੀਆਂ ਨੇ ਨਾ, ਉਹ ਵਡਮੁੱਲੀਆਂ ਹੁੰਦੀਆਂ ਨੇ।
ਹਾਂਜੀ,
ਆਪਾਂ ਕੁਝ ਕਮੈਂਟ ਪੜ੍ਹ ਲਈਏ, ਫਿਰ ਚੱਲਦੇ ਹਾਂ ਪੰਚਾਇਤੀ ਚੋਣ ਵਾਲੇ ਪਾਸੇ ਨੂੰ। ਜਗਤਾਰ ਜੀ ਕਹਿ ਰਹੇ ਨੇ ਕਿ ਕੇਜਰੀਵਾਲ ਸਾਹਿਬ ਬੇਘਰ ਹੋ ਗਏ ਨੇ, ਇਸ ਤੇ ਆਪਾਂ ਗੱਲਬਾਤ ਅੱਗੇ ਕਰਦੇ ਹਾਂ ਜੀ। ਕੁਲਵਿੰਦਰ ਜੀ ਕਹਿ ਰਹੇ ਨੇ ਕਿ ਸਾਡੀ ਕਮਜ਼ੋਰੀ ਇਹੋ ਹੈ ਕਿ ਅਸੀਂ ਭਾਈ ਆਪ ਦੀ ਕਮੀ ਸਾਨੂੰ ਨਜ਼ਰ ਨਹੀਂ ਆਉਂਦੀ। ਸਹੀ ਗੱਲ ਹੈ ਜੀ। ਕਈ ਮਿੱਤਰ ਵੀ ਕਹਿ ਰਹੇ ਨੇ ਮਿੰਟੂ ਜੀ ਕਿ ਭਾਈ ਕੰਗਣਾ ਤੇ ਟਾਈਮ ਨਾ ਖਰਾਬ ਕਰੋ। ਚਲੋ ਜੀ, ਆਪਾਂ ਟਾਈਮ ਬਚਾ ਲੈਂਦੇ ਹਾਂ ਤੇ ਅਗਲੀ ਖਬਰ ਤੇ ਲਾ ਲੈਂਦੇ ਹਾਂ। ਮਿੰਟੂ ਜੀ, ਸਭ ਤੋਂ ਜਿਹੜੀ ਜ਼ਰੂਰੀ ਖਬਰ ਹੈ, ਇੱਕ ਕਮੈਂਟ ਪੜ੍ਹ ਲਈਏ। ਵੋਟਾਂ ਦੇ ਉਮੀਦਵਾਰਾਂ ਨੂੰ ਕਹਿੰਦੇ ਜੇਕਰ 3 ਵਜੇ ਤੋਂ ਬਾਅਦ ਕਾਗਜ਼ ਨਾ ਲਏ ਤਾਂ ਬਹੁਤ ਮੁਸ਼ਕਲ ਆਵੇਗੀ। ਲਓ ਜੀ, ਇਸੇ ਤੇ ਆਪਾਂ ਗੱਲਬਾਤ ਕਰ ਲਈਏ। ਕਹਿੰਦੇ ਬਈ ਲਾਈਨਾਂ ਲੱਗੀਆਂ ਪਈਆਂ ਨੇ ਹਜੇ ਤੱਕ ਤੇ ਦਿਨ ਕਹਿੰਦੇ ਆਖਰੀ ਹੈ।
ਇੱਧਰ ਇਹ ਮਸਲਾ ਪਿਆ ਹੋਇਆ ਨਾਮਜ਼ਦਗੀਆਂ ਦੇਣ ਵਾਲਾ, ਪਰਚੇ ਭਰਨ ਵਾਲਾ, ਉਧਰ ਪਰਚਿਆਂ ਪਿੱਛੇ ਪਰਚੇ ਹੋਈ ਜਾਂਦੇ। ਮਿੰਟੂ ਜੀ, ਕੀ ਮਾਹੌਲ ਬਣਿਆ ਹੋਇਆ ਹੈ?
ਮਾਹੌਲ ਦੇਖੋ, ਮੈਂ ਤੇ ਨਾ ਮਾਹੌਲ ਵੇਖ ਵੇਖ ਕੇ ਸਰ ਦੁਖੀ ਹੁੰਦਾ। ਜਲਾਲਾਬਾਦ ਤੋਂ ਲੱਗ ਜਾਓ, ਇੱਥੇ ਬੱਬੂ ਜੈਮਲ ਵਾਲਾ, ਜੋਸਨ, ਉਹ ਬੈਠੇ ਸਨ, ਦਫ਼ਤਰ ਚੋਂ ਹੀ ਕੱਢ ਦਿੱਤੇ ਤੇ ਉਹ ਆ ਕੇ ਧਰਨੇ ਤੇ ਬੈਠੇ ਹੋਏ ਨੇ ਤਾਂ। ਤੇ ਕਮਾਲ ਦੀ ਗੱਲ ਹੈ ਕਿ ਕਾਂਗਰਸੀ, ਅਕਾਲੀ ਤੇ ਭਾਜਪਾ ਸੰਯੁਕਤ ਰੂਪ 'ਚ ਧਰਨਾ ਲਾ ਕੇ ਬੈਠੇ ਆ ਕਿ ਸਾਡੇ ਬੰਦਿਆਂ ਨੂੰ ਨਾ ਤੇ ਚੁੱਲ੍ਹਾ ਟੈਕਸ ਦੀ ਕਲੀਅਰੈਂਸ ਦਿੰਦੇ ਆ ਤੇ ਨਾ ਨੋ ਡਿਊ ਸਰਟੀਫਿਕੇਟ ਦਿੰਦੇ ਨੇ।
ਚਲੋ। ਹੂੰ। ਜੀ। ਹੂੰ ਹੂੰ।
ਇੱਥੋਂ ਤੁਰ ਪਊਗਾ ਮਮਦੋਟ, ਉੱਥੇ ਤੇ ਨਾ ਛਿੱਤਰਪੁਰ। ਸਰ, ਜਿਵੇਂ ਕਿਸੇ ਸਮਾਧ ਤੇ ਕੋਈ ਮੇਲਾ ਲੱਗਦਾ ਹੈ ਨਾ, ਆਹ ਮਾਹੌਲ ਸੀਗਾ ਉੱਥੇ ਮਮਦੋਟ ਵੀ।
ਆਹ ਮਾਹੌਲ ਸੀ ਬਿਲਕੁਲ ਜੀ।
ਮਮਦੋਟ ਕੋਈ ਬਹੁਤ ਵੱਡਾ ਸ਼ਹਿਰ ਨਹੀਂ ਹੈ ਸਰ, ਮਮਦੋਟ ਕੋਈ ਵੱਡਾ ਸ਼ਹਿਰ ਨਹੀਂ ਹੈ।
ਹੂੰ। ਵੱਡਾ ਸ਼ਹਿਰ ਨਹੀਂ ਹੈ ਜੀ, ਬਿਲਕੁਲ।
ਇੰਨਾ ਰਸ਼ ਤੇ ਉੱਥੇ ਛਿੱਤਰ ਪੁੱਲਾ। ਓ ਹੋ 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 ਹੋ। ਇੱਕ ਬੰਦੇ ਨੂੰ ਪਤਾ ਨਹੀਂ ਉਹਦਾ ਕੀ ਗੁਨਾਹ ਆ, ਉਹਨੂੰ ਤੇ ਐਂ ਫੜਿਆ ਸੀਗਾ ਜਿਵੇਂ ਮਤਲਬ ਕਿ ਕੋਈ ਭੂੰਡ ਆਸ਼ਕ ਕਾਬੂ ਆ ਜਾਂਦਾ ਭੀੜ ਦੇ, ਉਹਦੀ ਬਨੈਣ ਬਣਾਉਣ ਪਾੜੀ, ਦੇ ਛਿੱਤਰ ਤੇ ਛਿੱਤਰ, ਦੇ ਛਿੱਤਰ ਤੇ ਛਿੱਤਰ।
ਹੂੰ। ਓ ਹੋ ਹੋ।
ਅੱਛਾ, ਫਾਈਲਾਂ ਫੁੱਲਾਂ ਉੱਥੇ ਵੀ ਖਿਲ ਰਹੀਆਂ।
ਹੂੰ।
ਮੋਗੇ ਆ ਜਾਓ, ਮੋਗੇ ਉਹ ਕੁੱਟ ਕਟਾਪਾ।
ਉਹ ਉਦੋਂ ਵੀ ਜ਼ਿਆਦਾ ਬਿਲਕੁਲ
ਅੱਛਾ, ਕਮਾਲ ਦੀ ਗੱਲ ਹੈ, ਯੂਪੀ 'ਚ ਨਾ ਇੱਕ ਵਾਰੀ ਪੁਲਿਸ ਵਾਲਿਆਂ ਕੀ ਕੀਤਾ ਕਿ ਉਹ ਗੰਨੇ ਦੇ ਖੇਤ ਦੇ ਵਿੱਚ ਵੜ ਗਏ, ਕਮਾਦ 'ਚ ਵੜ ਗਏ ਕੁਝ ਅਪਰਾਧੀ।
ਜੀ। ਹੂੰ।
ਤੇ ਯੂਪੀ ਪੁਲਿਸ ਦਾ ਹਾਲ ਇਹ ਸੀ, ਉਹ ਇੱਕ ASI ਮੂੰਹ ਨਾਲ ਹੀ ਕਰੀ ਜਾਵੇ ਠਾ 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 ਵੀ ਫੈਰ।
ਹੂੰ। ਹੂੰ।